ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab History ਵਿੱਚ। ਸੋ ਪੰਜਾਬੀਓ, ਜਿਹੜੀ ਗੱਲਬਾਤ ਅੱਜ ਆਪਾਂ ਕਰਨ ਜਾ ਰਹੇ ਹਾਂ ਉਹ ਇਹ ਕਰਨੀ ਹੈ ਕਿ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਕੀ ਕੁਝ ਵਾਪਰਿਆ ਉੱਥੇ। ਸੋ ਜਿਹੜੀ ਅੱਜ ਦੀ ਵੀਡੀਓ ਬੜੀ ਦਿਲਚਸਪ ਹੋਣ ਵਾਲੀ ਹੈ, ਬਹੁਤ ਤੁਹਾਨੂੰ ਗਿਆਨ ਦੇਣ ਵਾਲੀ ਵੀਡੀਓ ਅੱਜ ਦੀ। ਸੋ ਇਹਨੂੰ ਸਾਰੀ ਨੂੰ ਸੁਣ ਲਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਕਿਹਾ ਜਾਂਦਾ ਹੈ ਕਿ ਅਬਦੁਸ ਸਮਦ ਖਾਨ ਨੂੰ ਬੰਦਾ ਸਿੰਘ ਦੀ ਸ਼ਹੀਦੀ ਤੋਂ ਬਾਅਦ ਹੀ ਲਾਹੌਰ ਦਾ ਗਵਰਨਰ ਬਣਾਇਆ ਗਿਆ। ਉਸ ਦਾ ਪੁੱਤਰ ਜ਼ਕਰੀਆ ਖਾਨ ਜੰਮੂ ਤੇ ਬਾਅਦ ਵਿੱਚ ਕਸ਼ਮੀਰ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ ਸੀ। ਕਸੂਰ ਦੀ ਬਗਾਵਤ ਨੂੰ ਦਬਾਉਣ ਲਈ ਸਮਦ ਖਾਨ ਨੂੰ ਬਹੁਤ ਧਿਆਨ ਉਸ ਪਾਸੇ ਦੇਣਾ ਪੈ ਰਿਹਾ ਸੀ। ਵੈਸੇ ਵੀ ਉਹ ਲਾਹੌਰ ਵਿੱਚ ਰਹਿ ਕੇ ਆਪਣੇ ਲਈ ਪੈਸੇ ਹੀ ਇਕੱਠੇ ਕਰ ਰਿਹਾ ਸੀ। ਨਾ ਦਿੱਲੀ ਦਰਬਾਰ ਵੱਲੋਂ ਸਿੱਖਾਂ ਖਿਲਾਫ ਕਿਸੇ ਕਾਰਵਾਈ ਦਾ ਹੁਕਮ ਆਇਆ ਤੇ ਨਾ ਹੀ ਸਮਦ ਖਾਨ ਨੇ ਕੋਈ ਕੋਸ਼ਿਸ਼ ਕੀਤੀ। ਉਸ ਨੇ ਆਪਣੇ ਕੋਲੋਂ ਖਰਚ ਕਰਨ ਦੀ ਲੋੜ ਨਾ ਸਮਝੀ। 1726 ਵਿੱਚ ਸਮਦ ਖਾਨ ਨੂੰ ਮੁਲਤਾਨ ਦਾ ਗਵਰਨਰ ਬਣਾ ਦਿੱਤਾ ਗਿਆ ਤੇ ਉਸ ਦੀ ਥਾਂ ਜ਼ਕਰੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਬਣਾ ਕੇ ਭੇਜ ਦਿੱਤਾ ਗਿਆ। ਜ਼ਕਰੀਆ ਖਾਨ ਜਦ ਲਾਹੌਰ ਪਹੁੰਚਿਆ ਤਾਂ ਉਹ ਸਿੱਖਾਂ ਵੱਲੋਂ ਕੀਤੇ ਜਾਂਦੇ ਕਾਰਨਾਮੇ ਸੁਣ ਕੇ ਹੈਰਾਨ ਰਹਿ ਗਿਆ। ਉਸ ਨੇ ਆਪਣੇ ਪਿਓ ਬਾਰੇ ਸੋਚਿਆ ਵੀ ਭਲਾ ਉਸ ਨੇ ਸਿੱਖਾਂ ਨੂੰ ਹੁਣ ਤੱਕ ਕਿਉਂ ਖਤਮ ਨਹੀਂ ਕੀਤਾ। ਉਸ ਨੇ ਆਪਣਾ ਪ੍ਰਧਾਨ ਮੰਤਰੀ ਲਖਪਤ ਰਾਏ, ਜੋ ਪਹਿਲਾਂ ਉਸ ਦੇ ਪਿਓ ਦਾ ਵੀ ਪ੍ਰਧਾਨ ਮੰਤਰੀ ਸੀ, ਤੇ ਹੋਰ ਵਜ਼ੀਰ ਵੀ ਸੱਦ ਲਏ। ਜ਼ਕਰੀਆ ਖਾਨ ਨੇ ਗੱਲ ਸ਼ੁਰੂ ਕੀਤੀ ਹੁਣ, ਕਹਿੰਦਾ ਵੀ ਬੰਦਾ ਸਿੰਘ ਨੂੰ ਫੜ ਕੇ ਕਤਲ ਕਰਨ ਬਾਅਦ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੇਣ ਦਾ ਟੀਚਾ ਮਿੱਥਿਆ ਗਿਆ ਸੀ। ਮੈਂ ਵੇਖ ਰਿਹਾ ਵੀ ਇਹ ਮਨਹੂਸ ਲੋਕ ਹਕੂਮਤ ਨੂੰ ਕੁਝ ਸਮਝਦੇ ਨਹੀਂ। ਇਹਨਾਂ ਨੂੰ ਖਤਮ ਕਰਨ ਲਈ ਸਾਨੂੰ ਕੋਈ ਜ਼ਬਰਦਸਤ ਵਿਉਂਤ ਬਣਾਉਣੀ ਪਵੇਗੀ। ਉਸ ਨੇ ਆਪਣੇ ਮੰਤਰੀਆਂ ਵੱਲ ਵੇਖਿਆ, ਉਹ ਨੀਵੀਂ ਪਾਈ ਬੈਠੇ ਇੰਜ ਦਿਖਾਈ ਦੇ ਰਹੇ ਸਨ ਜਿਵੇਂ ਉਹ ਗੰਭੀਰਤਾ ਨਾਲ ਸੋਚ ਰਹੇ ਹੋਣ। ਵੈਸੇ ਉਹ ਉਸਦੇ ਪਿਓ ਵੱਲੋਂ ਦਿੱਤੀ ਢਿੱਲ ਨੂੰ ਇਸ ਦਾ ਕਾਰਨ ਸਮਝਦੇ ਸਨ, ਪਰ ਸੂਬੇਦਾਰ ਅੱਗੇ ਕਹਿ ਨਹੀਂ ਸੀ ਸਕਦੇ। ਹਜ਼ੂਰ, ਬਗਾਵਤੀਆਂ ਨਾਲ ਨਜਿੱਠਣ ਲਈ ਤਾਂ ਫੌਜ ਦੀ ਜ਼ਰੂਰਤ ਹੈ, ਇੱਕ ਮੰਤਰੀ ਨੇ ਡਰਦਿਆਂ ਡਰਦਿਆਂ ਕਿਹਾ। ਕਿੰਨੀ ਫੌਜ? ਜ਼ਕਰੀਆ ਕੜਕਿਆ, ਜਨਾਬ ਕਹਿਣਾ ਮੁਸ਼ਕਲ ਹੈ, 15-20 ਹਜ਼ਾਰ ਗਸ਼ਤੀ ਫੌਜ ਤਾਂ ਚਾਹੀਦੀ ਹੈ। ਮੰਤਰੀ ਨੇ ਮੱਥੇ ਤੋਂ ਪਸੀਨਾ ਪੂੰਝਦਿਆਂ ਕਿਹਾ। ਬਾਕੀ ਮੰਤਰੀ ਵੀ ਆਪਣਾ ਯੋਗਦਾਨ ਪਾਉਣ ਲੱਗੇ। ਸੂਬੇਦਾਰ ਉਹਨਾਂ ਨੂੰ ਸੁਣਦਾ ਰਿਹਾ। ਕੱਲ੍ਹ ਸਵੇਰੇ ਮੇਰੇ ਪਾਸ ਆਓ, ਕਹਿ ਕੇ ਉਹ ਬਿਨਾਂ ਦੁਆ ਸਲਾਮ ਕੀਤੇ ਚਲਾ ਗਿਆ ਉੱਥੋਂ। ਅਗਲੀ ਸਵੇਰ ਮੀਟਿੰਗ ਹੋਈ ਤਾਂ ਜ਼ਕਰੀਆ ਖਾਨ ਨੇ ਦੋ ਟੁੱਕ ਗੱਲ ਕੀਤੀ। ਕਹਿੰਦਾ ਵੀ 20,000 ਗਸ਼ਤੀ ਫੌਜ ਭਰਤੀ ਕੀਤੀ ਜਾਵੇ, 10,000 ਮੇਰੇ ਪਾਸ ਰਹੇਗੀ ਤੇ 10,000 ਨੂੰ 10 ਫੌਜਦਾਰਾਂ ਦੀ ਕਮਾਨ ਵਿੱਚ ਸਿੱਖਾਂ ਦਾ ਖਾਤਮਾ ਕਰਨ ਲਈ ਵੰਡ ਦਿੱਤਾ ਜਾਵੇ। ਸਿੱਖਾਂ ਦੇ ਵਾਲਾਂ, ਸਿਰਾਂ, ਘੋੜਿਆਂ ਉਹਨਾਂ ਦੀ ਸੂਹ ਦੇਣ ਦਾ ਇਨਾਮ ਨਸ਼ਰ ਕਰ ਦਿੱਤਾ ਜਾਵੇ। ਹਿੰਦੂਆਂ ਨੂੰ ਲੰਬੇ ਵਾਲ ਰੱਖਣ ਦੀ ਮਨਾਹੀ ਦਾ ਹੁਕਮ ਸੁਣਾਇਆ ਜਾਵੇ। ਹਕੂਮਤ ਦੇ ਖਜ਼ਾਨੇ ਦਾ ਖਾਸ ਖਿਆਲ ਰੱਖਿਆ ਜਾਵੇ। ਸਾਰੇ ਹੁਕਮ ਸੁਣਾ ਕੇ ਉਹ ਬਾਗ ਵਿੱਚ ਟਹਿਲਣ ਲਈ ਚਲਾ ਗਿਆ। ਸਿੱਖਾਂ ਲਈ ਉਸ ਦੇ ਮਨ ਵਿੱਚ ਅਸੀਮ ਨਫ਼ਰਤ ਸੀ ਤੇ ਇਸ ਵੇਲੇ ਉਹ ਬੇਚੈਨ ਸੀ। ਸਿੱਖਾਂ ਤੇ ਜ਼ੁਲਮ ਦੀ ਹਨੇਰੀ ਝੁੱਲਣ ਲੱਗੀ। ਸਿੱਖਾਂ ਦੇ ਕਤਲ ਹੋਣ ਲੱਗੇ। ਜ਼ਕਰੀਆ ਖਾਨ ਦੀ ਫੌਜ ਨੇ ਸਿੱਖਾਂ ਦੇ ਪੈਰ ਖਦੇੜ ਦਿੱਤੇ। ਪਹਿਲਾਂ ਵਾਂਗ ਹੀ ਸਿੱਖ ਜਾਂ ਤਾਂ ਸਹਿਜਧਾਰੀ ਸਿੱਖ ਬਣਨ ਲੱਗੇ ਜਾਂ ਜੰਗਲਾਂ, ਮਾਲਵੇ ਦੇ ਰੇਗਿਸਤਾਨਾਂ ਤੇ ਪਹਾੜਾਂ ਵਿੱਚ ਸ਼ਰਨ ਲੈਣ ਲਈ ਚਲੇ ਗਏ।
ਜ਼ਕਰੀਆ ਖਾਨ ਨੂੰ ਚੈਨ ਮਹਿਸੂਸ ਹੋਣ ਲੱਗਾ। ਸਰਕਾਰੀ ਖਜ਼ਾਨੇ ਤੇ ਸਿੱਖਾਂ ਦੇ ਹਮਲੇ ਬਹੁਤ ਘਟ ਗਏ ਸਨ। ਉਸ ਨੂੰ ਲੱਗਿਆ ਕਿ ਉਹ ਆਪਣੇ ਮਕਸਦ ਵਿੱਚ ਸਫਲ ਹੋ ਰਿਹਾ ਸੀ। ਉਸ ਨੂੰ ਸਿੱਖਾਂ ਦਾ ਅੰਤ ਨੇੜੇ ਦਿਸਣ ਲੱਗਾ। 2 ਸਾਲ ਚੁੱਪ ਚਰਾਂ ਰਹੀ। ਹਕੂਮਤ ਨੂੰ ਵੀ ਤੇ ਲੋਕਾਂ ਨੂੰ ਵੀ ਯਕੀਨ ਹੋਣ ਲੱਗਿਆ ਕਿ ਅਮਨ ਹੋ ਗਿਆ ਸੀ। 2 ਕੁ ਸਾਲ ਬਾਅਦ ਫੇਰ ਤੋਂ ਸਿੱਖਾਂ ਦੇ ਹਮਲੇ ਹੋਣ ਲੱਗੇ ਤੇ ਇਹ ਪਹਿਲਾਂ ਨਾਲੋਂ ਵੀ ਵੱਧ ਤਾਕਤਵਰ ਤੇ ਖਤਰਨਾਕ ਸਨ। ਜ਼ਕਰੀਆ ਖਾਨ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਸਿੱਖਾਂ ਵਿੱਚ ਹੁਣ ਕਿਹੜੀ ਹਵਾ ਪ੍ਰਵੇਸ਼ ਕਰ ਗਈ ਸੀ। ਉਹ ਫੌਜਦਾਰਾਂ ਨੂੰ ਕੋਸਦਾ, ਮੰਤਰੀਆਂ ਤੇ ਗੁੱਸੇ ਦਾ ਇਜ਼ਹਾਰ ਕਰਦਾ, ਪਰ ਹਾਲਤ ਸੰਭਲ ਨਹੀਂ ਸੀ ਰਹੇ। ਸਿੱਖਾਂ ਤੋਂ ਕਿਤੇ ਵੱਧ ਮੁਗਲ ਫੌਜੀ ਮਰ ਰਹੇ ਸਨ। ਹਕੂਮਤ ਦਾ ਸਾਰੇ ਦਾ ਸਾਰਾ ਧਿਆਨ ਸਿੱਖਾਂ ਤੇ ਕੇਂਦਰਿਤ ਸੀ। ਕੋਈ ਹੋਰ ਕੰਮ ਨਹੀਂ ਸੀ ਹੋ ਰਿਹਾ। ਖਜ਼ਾਨੇ ਦੀ ਲੁੱਟ ਨਾਲ ਹਕੂਮਤ ਆਰਥਿਕ ਪੱਖੋਂ ਕਮਜ਼ੋਰ ਹੋ ਰਹੀ ਸੀ। ਕੁਝ ਦੇਰ ਦੀਆਂ ਅਸਫਲ ਕੋਸ਼ਿਸ਼ਾਂ ਤੋਂ ਬਾਅਦ ਜ਼ਕਰੀਆ ਖਾਨ ਇਸ ਸਮੱਸਿਆ ਦਾ ਸਿਰਫ ਫੌਜੀ ਹੱਲ ਕਰਨ ਦੀ ਥਾਂ ਕੋਈ ਹੋਰ ਰਾਹ ਟਟੋਲਣ ਲੱਗਿਆ। ਉਸ ਨੂੰ ਕੋਈ ਹੋਰ ਰਾਹ ਦਿਖ ਨਹੀਂ ਸੀ ਰਿਹਾ। ਉਸ ਨੇ ਆਪਣੇ ਸਲਾਹਕਾਰਾਂ ਨੂੰ ਸੱਦਿਆ। ਲਾਹੌਰ ਦੇ ਫੌਜਦਾਰ ਅਸਲਮ ਖਾਨ ਨੇ ਹਲਕਾ ਖੰਗੂਰਾ ਮਾਰਿਆ। ਜ਼ਕਰੀਆ ਉਸ ਵੱਲ ਵੇਖਣ ਲੱਗਾ। ਜੇ ਹੁਕਮ ਹੋਵੇ ਤਾਂ ਜਨਾਬ ਇੱਕ ਗੁਜ਼ਾਰਿਸ਼ ਕਰਨ ਦੀ ਗੁਸਤਾਖੀ ਕਰਨਾ ਚਾਹੁੰਦਾ। ਫਰਮਾਓ। ਵੈਰੀ ਨਾਲ ਸਿੰਜਣ ਦਾ ਇੱਕ ਢੰਗ ਤਾਂ ਹੈ ਫੌਜ ਦੀ ਵਰਤੋਂ ਕਰਕੇ ਉਸ ਨੂੰ ਖਤਮ ਕਰ ਦੇਣਾ, ਪਰ ਇਹ ਸਿੱਖ ਵੈਰੀ ਅਜਿਹਾ ਹੈ ਕਿ ਸਾਡਾ ਇਹ ਢੰਗ ਕਾਰਾਗਰ ਸਾਬਤ ਨਹੀਂ ਹੋਇਆ, ਕਿਉਂਕਿ ਹਜ਼ੂਰ ਸਮੇਂ ਨਾਲ ਵੈਰੀ ਹੁਣ ਜ਼ਿਮੀਂਦਾਰ ਨਹੀਂ ਰਿਹਾ, ਸਗੋਂ ਛਾਪਾਮਾਰ ਫੌਜੀ ਬਣ ਗਿਆ। ਉਹ ਆਹਮਣੇ ਸਾਹਮਣੇ ਦੀ ਲੜਾਈ ਨਹੀਂ ਲੜਦਾ, ਇਸ ਲਈ ਅਸੀਂ ਵੱਡੀ ਤਾਕਤ ਦੀ ਵਰਤੋਂ ਨਹੀਂ ਕਰ ਸਕਦੇ। ਇਹਨਾਂ ਬਾਗੀਆਂ ਨਾਲ ਪਿੰਡਾਂ ਦੇ ਜੱਟਾਂ ਦੀ ਵੀ ਬਹੁਤ ਹੱਦ ਤੱਕ ਹਮਦਰਦੀ ਹੈ, ਸੋ ਸਾਨੂੰ ਦੂਜਾ ਢੰਗ ਅਪਣਾਉਣ ਬਾਰੇ ਸੋਚਣਾ ਚਾਹੀਦਾ ਹੈ। ਅਸਲਮ ਖਾਨ ਚੁੱਪ ਹੋ ਗਿਆ। ਦੂਸਰਾ ਢੰਗ ਕਿਹੜਾ? ਜ਼ਕਰੀਆ ਖਾਨ ਨੇ ਉਤਸੁਕਤਾ ਨਾਲ ਪੁੱਛਿਆ। ਜਨਾਬ ਨੂੰ ਪਸੰਦ ਨਹੀਂ ਆਉਣਾ ਤੇ ਹੋ ਸਕਦਾ ਹੈ, ਬੋਲੋ, ਜ਼ਕਰੀਆ ਖਾਨ ਨੇ ਟੋਕਿਆ। ਜੇ ਵੈਰੀ ਨੂੰ ਸ਼ਰਬਤ ਨਾਲ ਮਾਰਿਆ ਜਾ ਸਕਦਾ ਹੈ ਤਾਂ ਉਸ ਨੂੰ ਜ਼ਹਿਰ ਦੇਣ ਦੀ ਕੀ ਲੋੜ ਹੈ? ਤਫਸੀਲ ਨਾਲ ਬਤਾਓ, ਜ਼ਕਰੀਆ ਖਾਨ ਨੇ ਥੋੜੀ ਖਿਝ ਨਾਲ ਕਿਹਾ। ਜੇ ਅਸੀਂ ਮਾਰ ਨਹੀਂ ਸਕਦੇ ਤਾਂ ਸਮਝੌਤੇ ਦਾ ਰਾਹ ਅਖਤਿਆਰ ਕਰਨਾ ਚਾਹੀਦਾ ਹੈ, ਅਸਲਮ ਨੇ ਡਰਦਿਆਂ ਕਿਹਾ। ਇੱਕ ਵਾਰ ਤਾਂ ਜ਼ਕਰੀਆ ਖਾਨ ਦਾ ਮੂੰਹ ਲਾਲ ਹੋ ਗਿਆ, ਪਰ ਉਸ ਨੇ ਆਪਣੇ ਆਪ ਨੂੰ ਸੰਜਮ ਵਿੱਚ ਰੱਖ ਕੇ ਸੋਚਣ ਦਾ ਮਨ ਬਣਾਇਆ। ਹੁਣ ਸ਼ਾਮ ਨੂੰ ਮੈਨੂੰ ਸ਼ਾਲਾਮਾਰ ਬਾਗ ਵਿੱਚ ਮਿਲੋ। ਸਭ ਮੰਤਰੀ ਉੱਠ ਕੇ ਕਮਾਨ ਵਾਂਗ ਝੁਕੇ ਤੇ ਜ਼ਕਰੀਆ ਬਿਨਾਂ ਕੁਝ ਕਹੇ ਬੁੱਲ ਪਿੱਚੀ ਬਾਹਰ ਨਿਕਲ ਗਿਆ। ਸਭ ਮੰਤਰੀ ਸ਼ਾਮ ਦੀ ਮੀਟਿੰਗ ਬਾਰੇ ਫਿਕਰਮੰਦ ਸਨ। ਉਹ ਫੌਜਦਾਰ ਦੀ ਬੇਵਕੂਫੀ ਨੂੰ ਨਿੰਦਣਾ ਭੰਡਣਾ ਚਾਹੁੰਦੇ ਸਨ, ਪਰ ਚੁੱਪ ਰਹੇ। ਸ਼ਾਮ ਨੂੰ ਪਤਾ ਨਹੀਂ ਕਿਹੋ ਜਿਹਾ ਹੁਕਮ ਸੁਣਨ ਨੂੰ ਮਿਲੇ। ਸ਼ਾਮ ਹੋਈ, ਸ਼ਾਲਾਮਾਰ ਬਾਗ ਵਿੱਚ ਚੁੱਪ ਸੀ। ਰੁੱਖ ਵੀ ਜਿਵੇਂ ਗੱਲ ਕਰਨੋਂ ਡਰ ਗਏ ਹੋਣ, ਪੱਤੇ ਡਰਦੇ ਹਿੱਲਣੋਂ ਹਟ ਗਏ ਹੋਣ, ਫੁੱਲਾਂ ਦੀ ਖੁਸ਼ਬੂ ਨੇ ਆਪਣੀ ਹਿਫਾਜ਼ਤ ਲਈ ਫੁੱਲਾਂ ਵਿੱਚ ਹੀ ਸਿਰ ਲੁਕੋ ਲਿਆ ਹੋਵੇ। ਜ਼ਕਰੀਆ ਹੌਲੀ-ਹੌਲੀ ਟਹਿਲ ਰਿਹਾ ਸੀ। ਮੰਤਰੀ ਹਾਜ਼ਰ ਹੋ ਰਹੇ ਸਨ। ਅਸਲਮ ਫੌਜਦਾਰ ਸਭ ਤੋਂ ਪਿੱਛੇ ਸੁੰਗੜਿਆ ਜਿਹਾ ਖੜਾ ਸੀ। ਮੈਂ ਫੌਜਦਾਰ ਨਾਲ ਮੁਤਫਿਕ ਹਾਂ। ਸਿੱਖਾਂ ਨਾਲ ਸਮਝੌਤਾ ਕਰਨਾ ਹੀ ਸਮੇਂ ਦੀ ਜ਼ਰੂਰਤ ਹੈ। ਲਖਪਤ ਰਾਏ ਪ੍ਰਧਾਨ ਮੰਤਰੀ ਤੇ ਹਿੰਦੂ ਹੋਣ ਦੇ ਨਾਤੇ ਸਿੱਖਾਂ ਨੂੰ ਸਮਝੌਤੇ ਦਾ ਪੈਗਾਮ ਲੈ ਕੇ ਜਾਣਗੇ। ਹਜ਼ੂਰ, ਗੁਸਤਾਖੀ ਮਾਫ। ਮੈਂ ਤਾਂ ਸਿੱਖਾਂ ਦੇ ਸਾਹਮਣੇ ਵੀ ਹੋਇਆ ਤਾਂ ਉਹਨਾਂ ਨੇ ਬਿਨਾਂ ਸਵਾਲ ਕੀਤਿਆਂ ਮੇਰਾ ਸਿਰ ਲਾਹ ਦੇਣਾ। ਉਹ ਤਾਂ ਮੈਨੂੰ ਮਾਰ ਕੇ ਜਸ਼ਨ ਮਨਾਉਣ ਲਈ ਕਾਹਲੇ ਨੇ। ਲਖਪਤ ਰਾਏ ਦੇ ਹੱਥ ਆਪ ਮੁਹਾਰੇ ਜੁੜ ਗਏ। ਤਾਂ ਫਿਰ ਕਿਸ ਨੂੰ ਭੇਜਿਆ ਜਾਵੇ? ਹਜ਼ੂਰ, ਇੱਕ ਆਦਮੀ ਹੈ ਸ਼ੁਬੇਗ ਸਿੰਘ, ਉਸ ਦੀ ਮੇਰੇ ਨਾਲ ਕੁਝ ਨੇੜਤਾ ਹੈ ਤੇ ਮੇਰੇ ਨਾਲ ਜਾਣ ਪਛਾਣ ਹੈ। ਉਹ ਮੇਰੇ ਖਿਆਲ ਵਿੱਚ ਠੀਕ ਰਹੇਗਾ। ਲਖਪਤ ਰਾਏ ਨੇ ਆਪਣਾ ਖਹਿੜਾ ਛਡਵਾਇਆ।
ਉਸ ਨੂੰ ਮੇਰੇ ਸਾਹਮਣੇ ਪੇਸ਼ ਕੀਤਾ ਜਾਵੇ। ਕਹਿ ਕੇ ਉਸ ਨੇ ਹੱਥ ਨਾਲ ਹੀ ਉਹਨਾਂ ਨੂੰ ਜਾਣ ਦਾ ਇਸ਼ਾਰਾ ਕੀਤਾ ਤਾਂ ਉਹ ਝੁੱਕ ਕੇ ਅਦਾਬ ਕਰਕੇ ਚਲੇ ਗਏ। ਕੁਝ ਦੇਰ ਬਾਅਦ ਜ਼ਕਰੀਆ ਖਾਨ ਦੀ ਬੇਗਮ ਬਾਗ ਵਿੱਚ ਹਾਜ਼ਰ ਹੋਈ ਤਾਂ ਉਹ ਦੋਵੇਂ ਸੈਰ ਕਰਨ ਵਿੱਚ ਮਸਤ ਸਨ। ਅਗਲੇ ਦਿਨ ਹੀ ਸ਼ੁਬੇਗ ਸਿੰਘ ਨੂੰ ਜ਼ਕਰੀਆ ਖਾਨ ਅੱਗੇ ਪੇਸ਼ ਕਰਕੇ ਉਸ ਨੂੰ ਸਾਰੀ ਗੱਲ ਸਮਝਾ ਦਿੱਤੀ ਗਈ। ਸਿੱਖਾਂ ਨੂੰ ਮਿਲਣ ਬਾਅਦ ਫੌਰਨ ਹਾਜ਼ਰ ਹੋ ਕੇ ਸੂਚਨਾ ਦੇਵੇ। ਸ਼ੁਬੇਗ ਝੁੱਕ ਕੇ ਕੁਝ ਕਦਮ ਪਿੱਛੇ ਖੁਰੀ ਤੁਰਿਆ ਤੇ ਫਿਰ ਮੁੜ ਕੇ ਸਿੱਧਾ ਬਾਹਰ ਨਿਕਲ ਗਿਆ। 29 ਮਾਰਚ 1733 ਦਾ ਦਿਨ ਸੀ। ਕਹਿੰਦੇ ਸ਼ੁਬੇਗ ਸਿੰਘ ਦਾ ਦਿਲ ਧੜਕ ਰਿਹਾ ਸੀ। ਉਸ ਨੂੰ ਪਤਾ ਸੀ ਵੀ ਮੁਗਲ ਹਕੂਮਤ ਨਾਲ ਸੰਬੰਧ ਰੱਖਣ ਦੀ ਸਜ਼ਾ ਵੀ ਉਸ ਨੂੰ ਭੁਗਤਣੀ ਪੈਣੀ ਸੀ। ਉਹ ਗੁਰੂ ਕੇ ਚੱਕ ਅੰਮ੍ਰਿਤਸਰ ਪਹੁੰਚਿਆ ਤਾਂ ਦੀਵਾਨ ਲੱਗਿਆ ਹੋਇਆ ਸੀ। ਸੰਗਤਾਂ ਵੱਡੀ ਗਿਣਤੀ ਵਿੱਚ ਦੀਵਾਨ ਵਿੱਚ ਹਾਜ਼ਰ ਸਨ। ਧੜਕਦੇ ਦਿਲ ਨਾਲ ਉਹ ਹਰਮੰਦਰ ਸਾਹਿਬ ਦੇ ਮੁੱਖ ਸੇਵਾਦਾਰ ਭਾਈ ਮਨੀ ਸਿੰਘ ਕੋਲ ਪਹੁੰਚ ਗਿਆ। ਭਾਈ ਮਨੀ ਸਿੰਘ ਬੰਦਾ ਸਿੰਘ ਦੀ ਸ਼ਹੀਦੀ ਬਾਅਦ ਦਿੱਲੀ ਵਿੱਚ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੀ ਸੇਵਾ ਵਿੱਚ ਹਾਜ਼ਰ ਸੀ। ਹਰਮੰਦਰ ਸਾਹਿਬ ਤੇ ਕਬਜ਼ਾ ਕਰਨ ਲਈ ਬੰਦਈ ਖਾਲਸਾ ਤੇ ਤੱਤ ਖਾਲਸਾ ਵਿੱਚ ਵਿਵਾਦ ਚੱਲ ਰਿਹਾ ਸੀ। ਮਾਤਾ ਜੀ ਨੇ ਭਾਈ ਮਨੀ ਸਿੰਘ ਨੂੰ ਹਾਲਾਤ ਸੰਭਾਲਣ ਲਈ ਭੇਜਿਆ ਸੀ। ਮਾਤਾ ਜੀ ਨੂੰ ਦਿੱਲੀ ਰਹਿੰਦਿਆਂ ਇੱਕ ਬੱਚਾ ਆਪਣੇ ਬੇਟੇ ਸ਼ਹੀਦ ਅਜੀਤ ਸਿੰਘ ਵਰਗਾ ਲੱਗਿਆ ਤਾਂ ਉਹਨਾਂ ਨੇ ਉਸ ਨੂੰ ਮੁਤਬੰਨਾ ਬਣਾ ਲਿਆ। ਉਸ ਨੂੰ ਪਾਲਿਆ, ਵਿਆਹਿਆ ਤੇ ਉਸ ਦੇ ਇੱਕ ਬੇਟਾ ਵੀ ਹੋ ਗਿਆ। ਪਰ ਉਹ ਦਿੱਲੀ ਦਰਬਾਰ ਨੂੰ ਸਿਜਦਾ ਕਰਨ ਲੱਗਾ। ਉਸ ਨੂੰ ਦਰਬਾਰ ਵੱਲੋਂ ਜਗੀਰ ਵੀ ਦਿੱਤੀ ਗਈ ਸੀ। ਮਾਤਾ ਜੀ ਉਸ ਦੀ ਪਤਨੀ ਤੇ ਬੱਚੇ ਨੂੰ ਲੈ ਕੇ ਮਥੁਰਾ ਚਲੇ ਗਏ। ਅਜੀਤ ਸਿੰਘ ਦੀ 1724 ਵਿੱਚ ਮੁਗਲ ਹਕੂਮਤ ਦੀ ਜੇਲ੍ਹ ਵਿੱਚ ਮੌਤ ਹੋ ਗਈ ਸੀ। ਸੁਬੇਗ ਸਿੰਘ ਦੇ ਮਨ ਵਿੱਚ ਸਭ ਕੁਝ ਵਿਚਰ ਰਿਹਾ ਸੀ। ਭਾਈ ਮਨੀ ਸਿੰਘ ਜੀ ਦੇ ਗੋਡੀਂ ਹੱਥ ਲਗਾ ਸੁਬੇਗ ਸਿੰਘ ਬਹੁਤ ਨਿਮਰਤਾ ਨਾਲ ਬੋਲਿਆ ਵੀ ਪਹਿਲਾਂ ਤਾਂ ਜੀ ਮੈਨੂੰ ਮੁਗਲ ਹਕੂਮਤ ਨਾਲ ਸੰਬੰਧ ਰੱਖਣ ਕਰਕੇ ਸਜ਼ਾ ਲਾਈ ਜਾਵੇ ਤੇ ਮੁਆਫ ਕਰਨ ਦੀ ਮੇਰੀ ਬੇਨਤੀ ਤੇ ਗੌਰ ਕੀਤਾ ਜਾਵੇ। ਉਹ ਹੱਥ ਜੋੜੀ ਭਾਈ ਸਾਹਿਬ ਅੱਗੇ ਖੜਾ ਸੀ। ਭਾਈ, ਜੇ ਤੂੰ ਆਪਣੀ ਗਲਤੀ ਮੰਨਦਾ ਹੈ ਤਾਂ ਗੁਰੂ ਬਖਸ਼ਣਹਾਰ ਹੈ। ਸਜ਼ਾ ਲਾਉਣ ਦਾ ਮਕਸਦ ਹੀ ਮਨ ਦੀ ਪਵਿੱਤਰਤਾ ਨੂੰ ਕਾਇਮ ਕਰਨਾ ਹੁੰਦਾ ਹੈ। ਅੱਗੇ ਤੋਂ ਅਜਿਹੀ ਗਲਤੀ ਨਾ ਹੋਵੇ ਤੇ ਯਾਦ ਰੱਖੀਂ ਵੀ ਗੁਰੂ ਦੇ ਦਰਬਾਰ ਵਿੱਚ ਹਾਜ਼ਰ ਹੋਣਾ ਹੈ। ਭਾਈ ਮਨੀ ਸਿੰਘ ਜੀ ਤੁਰਨ ਲੱਗੇ ਤਾਂ ਸ਼ੁਬੇਗ ਸਿੰਘ ਅੱਗੇ ਹੋ ਗਿਆ। ਭਾਈ ਸਾਹਿਬ ਜੀ, ਮੈਨੂੰ ਜ਼ਕਰੀਏ ਨੇ ਆਪਣੇ ਦਰਬਾਰ ਵਿੱਚ ਸੱਦਿਆ ਸੀ ਤੇ ਮੈਨੂੰ ਇੱਕ ਪੈਗਾਮ ਦੇ ਕੇ ਭੇਜਿਆ। ਅਜੇ ਵੀ ਉਸ ਦੇ ਹੱਥ ਜੁੜੇ ਹੋਏ ਸਨ। ਸੁਣ ਕੇ ਮਨੀ ਸਿੰਘ ਜੀ ਹੈਰਾਨ ਤੇ ਕੁਝ ਪਰੇਸ਼ਾਨ ਹੋਏ ਉਸ ਵੱਲ ਵੇਖਣ ਲੱਗ ਪਏ। ਜ਼ਕਰੀਏ ਵੱਲੋਂ ਕਿਸੇ ਚੰਗੀ ਖਬਰ ਦੀ ਤਾਂ ਆਸ ਕੀਤੀ ਨਹੀਂ ਸੀ ਜਾ ਸਕਦੀ। ਜ਼ਕਰੀਆ ਖਾਲਸੇ ਨਾਲ ਸਮਝੌਤਾ ਕਰਨ ਲਈ ਤਿਆਰ ਹੈ। ਜੇ ਸਿੱਖ ਅਮਨ ਨਾਲ ਰਹਿਣ ਤਾਂ ਉਹ ਅੰਮ੍ਰਿਤਸਰ ਦੀ ਜਗੀਰ ਦੇ ਨਾਲ ਚੂਹੜੀਆਂ, ਝਬਾਲ, ਕੰਗਣਵਾਲ ਤੇ ਦੀਪਾਲਪੁਰ ਪਰਗਣੇ ਦੇਣ ਲਈ ਤਿਆਰ ਹੈ। ਆਹ ਵੇਖੋ, ਉਸਨੇ ਦਸਤਾਰ, ਤਲਵਾਰ ਤੇ ਕਮਰ ਕੱਸਾ ਸਿੱਖ ਕੌਮ ਲਈ ਤੋਹਫੇ ਵਜੋਂ ਭੇਜਿਆ। ਉਹ ਜਿਸ ਨੂੰ ਵੀ ਖਾਲਸਾ ਕਹੇ ਉਸ ਸ਼ਖਸ ਨੂੰ ਨਵਾਬ ਦਾ ਖਿਤਾਬ ਦੇਣ ਨੂੰ ਤਿਆਰ ਹੈ ਤੇ ਮੁਗਲ ਦਰਬਾਰ ਵਿੱਚ ਨਵਾਬ ਨੂੰ ਪੇਸ਼ ਹੋਣ ਤੋਂ ਛੋਟ ਹੋਵੇਗੀ। ਸ਼ੁਬੇਗ ਨੇ ਜਿੰਨੀ ਜਲਦੀ ਹੋ ਸਕਦਾ ਸੀ ਸਭ ਕਹਿ ਦਿੱਤਾ। ਭਾਈ ਮਨੀ ਸਿੰਘ ਜੀ ਨੇ ਉਸ ਨੂੰ darbarsahib ਵਿੱਚ ਬੈਠਣ ਲਈ ਕਿਹਾ ਤੇ ਆਪ ਉਹ ਦੀਵਾਨ ਵਿੱਚ ਚਲੇ ਗਏ। ਇਹ ਅਨੋਖੀ ਖਬਰ ਸੀ। ਜ਼ਕਰੀਆ ਆਖਰ ਕੀ ਸੋਚ ਰਿਹਾ ਸੀ? ਉਹ ਡੂੰਘੀ ਸੋਚ ਵਿੱਚ ਕਪੂਰ ਸਿੰਘ ਕੋਲ ਚਲੇ ਗਏ। ਉਹਨਾਂ ਕੋਲ ਹੀ ਕੁਝ ਹੋਰ ਜਥੇਦਾਰ ਵੀ ਬੈਠੇ ਸਨ। ਸਰਦਾਰ ਦਲਬੀਰ ਸਿੰਘ ਸਭ ਤੋਂ ਸੀਨੀਅਰ ਸਨ ਤੇ ਉਹਨਾਂ ਨੂੰ ਮੁੱਖ ਜਥੇਦਾਰ ਮੰਨਿਆ ਜਾਂਦਾ ਸੀ ਉਦੋਂ। ਉਹਨਾਂ ਦੀ ਉਮਰ ਦਾ ਖਿਆਲ ਰੱਖਦਿਆਂ ਕਪੂਰ ਸਿੰਘ ਜੀ ਉਹਨਾਂ ਦਾ ਸਾਰਾ ਕੰਮ ਸੰਭਾਲਦੇ ਸਨ।
ਇਹਨਾਂ ਨੂੰ ਲੈ ਕੇ ਮਨੀ ਸਿੰਘ ਜੀ darbarsahib ਵਿੱਚ ਸੁਬੇਗ ਸਿੰਘ ਕੋਲ ਆ ਬੈਠੇ। ਉਸਨੇ ਫੇਰ ਸਾਰੀ ਗੱਲ ਹੂਬਹੂ ਦੁਹਰਾ ਦਿੱਤੀ। ਮੇਰੇ ਖਿਆਲ ਇਸ ਦਾ ਫੈਸਲਾ ਸਰਬੱਤ ਖਾਲਸਾ ਕਰੇ ਤਾਂ ਚੰਗਾ ਹੈ। ਆਪਾਂ ਦੀਵਾਨ ਵਿੱਚ ਚੱਲ ਕੇ ਗੱਲ ਕਰ ਲਈਏ, ਕਪੂਰ ਸਿੰਘ ਨੇ ਕਿਹਾ ਤਾਂ ਸਭ ਨੇ ਉਹਨਾਂ ਦੀ ਗੱਲ ਮੰਨ ਲਈ। ਦੀਵਾਨ ਵਿੱਚ ਆ ਕੇ ਕਪੂਰ ਸਿੰਘ ਜੀ ਨੇ ਜ਼ਕਰੀਏ ਵੱਲੋਂ ਭੇਜੀ ਪੇਸ਼ਕਸ਼ ਦੱਸੀ ਤਾਂ ਦੀਵਾਨ ਵਿੱਚ ਚੁੱਪ ਵਰਤ ਗਈ। ਅਜਿਹੀ ਕੋਈ ਆਸ ਹੀ ਨਹੀਂ ਸੀ, ਕਿਸੇ ਨੂੰ ਵੀ ਯਕੀਨ ਨਹੀਂ ਸੀ ਆ ਰਿਹਾ। ਜ਼ਕਰੀਏ ਦੀ ਇਹ ਕੋਈ ਚਾਲ ਹੈ ਤੇ ਖਾਲਸੇ ਨੂੰ ਵੱਡਾ ਨੁਕਸਾਨ ਪਹੁੰਚਾਉਣ ਦਾ ਜਾਲ ਬੁਣਿਆ ਜਾਪਦਾ ਹੈ। ਜਿਹੜਾ ਸਿੱਖਾਂ ਨੂੰ ਖਤਮ ਕਰਨ ਲਈ ਮੁੱਠੀਆਂ 'ਚ ਥੁੱਕੀ ਬੈਠਾ ਹੋਵੇ, ਉਹਦੇ ਦਿਲ 'ਚ ਅਚਾਨਕ ਸਿੱਖਾਂ ਵਾਸਤੇ ਦਇਆ ਕਿੱਥੋਂ ਪੈਦਾ ਹੋ ਗਈ? ਭਲਾ ਕੋਈ ਸਿਰ ਵੱਢ ਵੈਰੀ ਨੂੰ ਜਗੀਰ ਨਾਲ ਨਵਾਜ ਸਕਦਾ ਹੈ? ਜ਼ਕਰੀਆ ਖਾਲਸੇ ਨੂੰ ਮਾਰ ਤਾਂ ਸਕਦਾ ਹੈ, ਜਗੀਰਾਂ ਨਹੀਂ ਦੇ ਸਕਦਾ। ਅਜੇ ਬੰਦਾ ਸਿੰਘ ਦਾ ਸਾਕਾ ਬਹੁਤ ਪੁਰਾਣਾ ਨਹੀਂ ਹੋਇਆ। ਸਾਰੇ ਲੋਕ ਬੰਦਾ ਸਿੰਘ ਜਾਂ ਬੰਦਾ ਸਿੰਘ ਬਹਾਦਰ ਦੇ ਨਾਂ ਨਾਲ ਸੰਬੋਧਨ ਕਰਦੇ ਸਨ। ਗੁਰਬਖਸ਼ ਸਿੰਘ ਜੋ ਨਾਂ ਗੁਰੂ ਜੀ ਨੇ ਉਸ ਨੂੰ ਦਿੱਤਾ ਸੀ, ਇਸ ਨਾਂ ਨਾਲ ਕੋਈ ਘੱਟ ਹੀ ਸੰਬੋਧਨ ਕਰਦਾ ਸੀ। ਕਾਫੀ ਦੇਰ ਇਸ ਦੇ ਵਿਰੋਧ ਵਿੱਚ ਗੱਲ ਹੁੰਦੀ ਰਹੀ, ਫਿਰ ਹੌਲੀ-ਹੌਲੀ ਤਸਵੀਰ ਦੇ ਦੂਜੇ ਪਾਸੇ ਨੂੰ ਵੀ ਵੇਖਿਆ ਜਾਣ ਲੱਗ ਪਿਆ। ਕਪੂਰ ਸਿੰਘ ਨੇ ਆਪਣੇ ਵਿਚਾਰ ਦਿੱਤੇ। ਉਸ ਤੋਂ ਪਹਿਲਾਂ ਦਲਬੀਰ ਸਿੰਘ ਨੇ ਇਸ ਦੇ ਵਿਰੋਧ ਵਿੱਚ ਆਪਣੀਆਂ ਦਲੀਲਾਂ ਦਿੱਤੀਆਂ ਸਨ। ਜ਼ਕਰੀਆ ਖਾਨ ਦੀ ਪੇਸ਼ਕਸ਼ ਕਹਿੰਦੇ ਵੀ ਬਹੁਤ ਖਦਸ਼ੇ ਪੈਦਾ ਕਰਦੀ ਹੈ। ਜੇ ਉਹਨਾਂ ਖਦਸ਼ਿਆਂ ਨੂੰ ਇੱਕ ਪਾਸੇ ਰੱਖ ਦਈਏ ਤੇ ਇੱਕ ਪੇਸ਼ਕਸ਼ ਨੂੰ ਵਿਚਾਰੀਏ ਤਾਂ ਖਾਲਸੇ ਦੀ ਜਿੱਤ ਸਪਸ਼ਟ ਦਿਸਦੀ ਹੈ। ਨਾਲੇ ਜਿਹੜੇ ਚੌ ਪਰਗਣੇ ਦੇਣ ਦੀ ਗੱਲ ਹੋਈ ਹੈ, ਉਹਨਾਂ ਦੀ ਸਾਲਾਨਾ ਆਮਦਨ ਤਕਰੀਬਨ 1 ਲੱਖ ਰੁਪਈਆ ਹੈ। ਇੰਨੀ ਵੱਡੀ ਆਮਦਨ ਨਾਲ ਸਿੱਖ ਕੌਮ ਦੀ ਆਰਥਿਕ ਹਾਲਤ ਬਹੁਤ ਹੱਦ ਤੱਕ ਚੰਗੀ ਹੋ ਸਕਦੀ ਹੈ। ਸਿੱਖ ਆਪਣੇ ਆਪ ਨੂੰ ਹੋਰ ਵੀ ਸਥਾਪਿਤ ਕਰ ਸਕਦੇ ਨੇ, ਸਥਿਰ ਤੇ ਸਤਿਕਾਰ ਦੀ ਜ਼ਿੰਦਗੀ ਜਿਊ ਸਕਦੇ ਨੇ। ਇੱਕ ਹੋਰ ਵੱਡੀ ਗੱਲ ਕਿ ਹਿੰਦੂ ਅਤੇ ਮੁਸਲਮ ਜ਼ਿਮੀਂਦਾਰਾਂ ਨਾਲ ਗੁਰੂ ਸਿੱਖਿਆ ਅਨੁਸਾਰ ਵਰਤਾਅ ਕਰਕੇ ਸਿੱਖ ਉਹਨਾਂ ਦਾ ਦਿਲ ਜਿੱਤ ਸਕਦੇ ਨੇ। ਬਿਨਾਂ ਸ਼ੱਕ ਜੋ ਖਾਲਸਾ ਇਸ ਪੇਸ਼ਕਸ਼ ਨੂੰ ਮੰਨਣ ਦਾ ਫੈਸਲਾ ਕਰਦਾ ਹੈ ਤਾਂ ਸਾਨੂੰ ਬਹੁਤ ਚੌਕਸੀ ਨਾਲ ਜ਼ਕਰੀਏ ਤੇ ਨਜ਼ਰ ਰੱਖਣੀ ਹੋਵੇਗੀ। ਕਪੂਰ ਸਿੰਘ ਦੀ ਦਲੀਲ ਨਾਲ ਕੁਝ ਲੋਕਾਂ ਨੇ ਉਹਦੇ ਹੱਕ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ। ਅਖੀਰ ਬੋਲੇ ਸੋ ਨਿਹਾਲ ਦੇ ਜੈਕਾਰੇ ਨਾਲ ਪੇਸ਼ਕਸ਼ ਨੂੰ ਮੰਨ ਲਿਆ ਗਿਆ। ਕਹਿੰਦੇ ਅਗਲਾ ਮਸਲਾ ਸੀ ਵੀ ਕਿਸ ਨੂੰ ਮੁਖੀ ਬਣਾਇਆ ਜਾਵੇ। ਕਪੂਰ ਸਿੰਘ ਨੇ ਦਲਬੀਰ ਸਿੰਘ ਜੀ ਦਾ ਨਾਂ ਤਜਵੀਜ਼ ਕੀਤਾ ਤਾਂ ਉਹਨਾਂ ਨੇ ਆਪਣੀ ਸਿਹਤ ਦਾ ਵਾਸਤਾ ਦੇ ਕੇ ਨਾਂਹ ਕਰ ਦਿੱਤੀ। ਉਸ ਬਾਅਦ ਕਿਸੇ ਨੇ ਕਪੂਰ ਸਿੰਘ ਦਾ ਨਾਂ ਤਜਵੀਜ਼ ਕੀਤਾ ਤਾਂ ਲੋਕਾਂ ਨੇ ਫੇਰ ਜੈਕਾਰਾ ਬੁਲਾ ਦਿੱਤਾ। ਕਪੂਰ ਸਿੰਘ ਹੁਣ ਸਰਦਾਰ ਕਪੂਰ ਸਿੰਘ ਬਣ ਗਏ ਸਨ। ਸਰਬੱਤ ਖਾਲਸੇ ਨੇ ਉਹਨਾਂ ਨੂੰ ਨਵਾਬ ਦਾ ਰੁਤਬਾ ਲੈਣ ਦਾ ਹੱਕ ਵੀ ਦੇ ਦਿੱਤਾ ਸੀ। ਬਾਕੀ ਦੀ ਜ਼ਿੰਦਗੀ ਉਹ ਸਰਦਾਰ ਤੇ ਨਵਾਬ ਕਪੂਰ ਸਿੰਘ ਦੇ ਨਾਂ ਨਾਲ ਜਾਣੇ ਜਾਣ ਲੱਗੇ। ਸੋ ਪੰਜਾਬੀਓ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਇਹ ਬਹੁਤ ਵੱਡਾ ਸਰਬੱਤ ਖਾਲਸਾ ਸੱਦਿਆ ਗਿਆ ਸੀ, ਜਿਹਦੇ 'ਚ ਬਹੁਤ ਹੀ ਮਤਲਬ ਪ੍ਰਮੁੱਖ ਜਿਹੜੇ ਫੈਸਲੇ ਲਿੱਤੇ ਗਏ ਸਨ। ਸੋ ਐਸੇ ਤਰ੍ਹਾਂ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।